ਵਿਧਾਨ ਸਭਾ ਹਲਕਾ ਪੱਟੀ ਦੇ ਸਮੂਹ ਅਕਾਲੀ ਆਗੂ ਸੇਵਾ ਵਰਕਰ ਸੇਵਾਦਾਰ ਤੇ ਸਮੂਹ ਸਮਰਥਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦਾ ਚਿੱਤ ਨੈਸੀ ਸੋਚਿਆ ਕਿ ਅੱਜ ਇਹ ਕੁਝ ਵਾਪਰੇਗਾ ਪਰ ਕਿਉਂ ਵਾਪਰੇਗਾ ਕੀ ਕਾਰਨ ਸਨ ਮੇਰਾ ਕਹਿ ਲਾ ਕਿ ਇਹਦੇ ਤੋਂ ਸਾਰੇ ਜਾਣੋ ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰਸ਼ਿਪ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਆਪਣੇ ਕਿਸੇ ਆਗੂ ਦੇ ਵਿਰੁੱਧ ਉਹਨੂੰ ਕੋਈ ਕਾਰਵਾਈ ਕਰਨੀ ਪਵੇ ਪਰ ਇਸ ਮਸਲੇ ਦੇ ਵਿੱਚ ਪਾਰਟੀ ਨੇ ਬੜਾ ਯਤਨ ਕੀਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ ਬਹੁਤ ਤਰਲੇ ਮਾਰੇ ਬਹੁਤ ਸਮਝਾਉਣ ਦਾ ਯਤਨ ਕੀਤਾ ਪਰ ਸਾਰਾ ਸਾਰਾ ਦਿਨ ਥੱਕੇ ਹੋਣਾ ਤੇ ਦੋ ਦੋ ਟਾਂਸ 220 ਕਿਲੋਮੀਟਰ ਚੰਡੀਗੜ੍ਹ ਜਾ ਕੇ ਫਿਰ ਸਾਡੇ ਸਤਕਾਰਯੋਗ ਕੈਰੋਂ ਸਾਹਿਬ ਨੂੰ ਲੱਭਣਾ ਉਹਨਾਂ ਨਾਲ ਤਰਲਾ ਮਿੰਤ ਮਾਰਨੀ ਔਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਚੱਲਦੀਆਂ ਰਹੀਆਂ ਪਰ ਤਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ باوجود ਵੀ ਸਾਡੇ ਸਤਕਾਰਯੋਗ ਕਹਿਰੋਂ ਸਾਹਿਬ ਨਹੀਂ ਹਟੇ ਤੇ ਪਾਰਟੀ ਨੇ ਜਿਹੜਾ ਹੈ ਦੇਖੋ ਜੇ ਮੈਨੂੰ ਉਮੀਦਵਾਰ ਬਣਾਇਆ ਤੇ ਪਾਰਟੀ ਨੇ ਬਣਾਇਆ ਇਹ ਵੀ ਪਾਰਟੀ ਦਾ ਫੈਸਲਾ ਹੈ ਔਰ ਭਾਵੇਂ ਕਿ ਮੇਰੇ ਵਰਗਾ ਵੀ ਕਦਾ ਚਿਤ ਨਹੀਂ ਚਾਹੁੰਦਾ ਜਾ ਹੋਰ ਵੀ ਸਾਰੇ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚੋਂ ਸਾਨੂੰ ਕੋਈ ਅਜਿਹੀ ਕਾਰਵਾਈ ਕਰਨੀ ਪਵੇ ਪਰ ਪਾਰਟੀ ਦਾ ਫੈਸਲਾ ਹੈ ਉਹ ਸਾਰਿਆਂ ਨੂੰ ਸਿਰ ਮੱਥੇ ਮਰਨਾ ਚਾਹੀਦਾ ਹੈ ਔਰ ਇਹ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ ਕਿਉਂਕਿ ਜਿੱਥੇ ਪਾਰਟੀ ਦੀ ਸਾਹ ਹੈ ਰਾਜਨੀਤਿਕ ਸਾਹ ਹੈ ਸਭ ਤੋਂ ਵੱਡੀ ਗੱਲ ਇਹ ਕਿ ਸਰਦਾਰ ਸੁਖਬੀਰ ਸਿੰਘ ਬਾਦਲਨ ਦੀ ਸਭ ਤੋਂ ਨੇੜੀ ਕਿ ਰਿਸ਼ਤੇਦਾਰ ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਹੈ ਆ ਇੱਕੋ ਇੱਕ ਭਣੋਈਆ ਹਾਂਜੀ ਉਹਦੇ ਵਿਰੁੱਧ ਕਾਰਵਾਈ ਕਰਨਾ ਕਿੰਨਾ ਵੱਡਾ ਜਿਹੜਾ ਮਾਨ ਨੂੰ ਟਕੜਾ ਕੰਨਾਂ ਪਿਆ ਹੋਊਗਾ ਕਿੰਨਾ ਵੱਡਾ ਕੁੱਟ ਭਰਨਾ ਪਿਆ ਹੋਊਗਾ ਪਰ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੇ ਫੈਸਲਾ ਲਿਆ ਹੋਊਗਾ ਪਰ ਉਹਨਾਂ ਨੇ ਸੱਜ ਵੀਰ ਸਿੰਘ ਬਾਦਲ ਨੇ ਕਿ ਰਿਸ਼ਤੇਦਾਰੀਆਂ ਤੋਂ ਸੰਝਾਂ ਤੋਂ ਜਿਹੜਾ ਉੱਪਰ ਉੱਤਰ ਦੀ ਜਿਹੜੀ ਉਹਨਾਂ ਨੇ ਪਾਰਟੀ ਨੂੰ ਦਿੱਤੀ ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉਹਨਾਂ ਨੇ ਨਿਭਾਇਆ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਉਹਨਾਂ ਨੇ ਇਹ ਜਿਹੜਾ ਕਦੋਂ ਮੈਂ ਆਪਣੇ ਨਜ਼ਦੀਕੀ ਰਿਸ਼ਤੇਦਾਰ ਤੇ ਪਾਰਟੀ ਦੇ ਸੀਨੀਅਰ ਲੀਡਰ ਤੇ ਰੋਤ ਉਹਨਾਂ ਦੀਆਂ ਗਤੀਵਿਧੀਆਂ ਦੇ ਕਾਰਨ ਜਿਹੜਾ ਹੋ ਚੁੱਕਿਆ ਜੋ ਹੋ ਗਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਵੀ ਸਾਰੀ ਕੋਸ਼ਿਸ਼ਾਂ ਕਰਦੇ ਰਹੇ ਜਿ cụcਟੀ ਵਾਲੇ ਔਰ ਤੁਹਾਡੀ ਵੀ ਸਾਰਿਆਂ ਦੀ ਬਿਲੀ ਇੱਛਾ ਸੀ ਕਿ ਸਰਦਾਰ ਅਬੀਸ਼ ਪਤਾਪ ਸਿੰਘ ਅਜੇ ਹਕਮ ਨਾ ਚੁੱਕਣ ਕਿ ਪਾਰਟੀ ਉਮੀਦਵਾਰ ਦੀ ਗਰੋਥਾ ਕਰਨ ਮੈਂ ਜੇ ਇਲੈਕਸ਼ਨ ਲੜ ਰਿਹਾ ਤੇ ਪਾਰਟੀ ਦੇ ਹੁੰਦੇ ਲੜ ਰਿਹਾ ਔਰ ਮੈਂ ਤੁਸੀ ਸਾਰੇ ਜਾਣਦੇ ਜੀ ਤੇ ਮੇਰੀ ਹੁਣ ਹੱਥ ਮਰ ਕੇ ਬੇਨਤੀ ਹੈ ਕਿ ਕਿਉਂਕਿ ਜਦੋਂ ਲੰਬਾ ਸਮਾਂ ਸਾਂਝਾ ਰਹੀਆਂ ਹੋਂ ਪਿਆਰ ਹੁੰਦਾ ਹੈ ਔਰ ਇਕੱਠੇ ਵਿਚਰੇ ਹੁੰਨੇ ਤੇ ਮਹਿਸੂਸ ਵੀ ਹੁੰਦਾ ਪਰ ਇੱਕ ਗੱਲ ਤੁਸੀਂ ਜ਼ਰੂਰ ਮਹਿਸੂਸ ਕਰੋਗੇ ਕਿ ਪਾਰਟੀ ਨੇ ਇੱਕ ਕਦਮ ਚਾਹ ਦੇ ਨਾਲ ਨਿੱਚਿਆ ਇੱਕ ਕਦਮ ਬੜਾ ਮਜਬੂਰੀ ਵਸ ਤੇ ਪਾਰਟੀ ਦੀ ਬਿਹਤਰੀ ਵਾਸਤੇ ਚੁੱਕਿਆ ਤੇ ਤੁਹਾਨੂੰ ਵੀ ਪਤਾ ਹੈ ਕਿ ਸਰਦਾਰ ਕੈਰੋ ਨੇ ਜੋ ਰੁਈਆ ਅਖਾਰ ਦੀ ਤਸਵੀਰ ਖਲਤ ਹੈ ਪਰ ਤੁਸੀਂ ਵੀ ਕੋਸ਼ਿਸ਼ਾਂ ਕਰਦੇ ਰਹੇ ਤੇ ਆਓ ਹੁਣ ਇਲੈਕਸ਼ਨ ਜਿਹੜੇ ਆ ਉਹਦੇ ਚ ਚੰਦ ਦਿਨ ਰਹਿ ਗਏ ਨੇ ਤੇ ਰੱਖ ਕੇ ਆਪਾਂ ਉਹਨਾਂ ਤਾਕਤਾਂ ਨੂੰ ਜਿਹੜੇ ਤਾੜੀ ਮਾਰਦੇ ਨੇ ਹੱਸਦੇ ਨੇ ਉਹਨਾਂ ਨੂੰ ਭਾਜਦੇ ਹੀ ਉਹਨਾਂ ਨੂੰ ਹਾਰਦੇ ਹੀ ਉਹਨਾਂ ਨੂੰ ਸੱਤਦੇ ਹੀ ਕਿ ਸ਼੍ਰੋਮਣੀ ਅਕਾਲੀ ਦਲ ਬਦਾਰ ਸਭ ਹਲਕਾ ਪੱਟੀ ਦੇ ਵਿੱਚ ਵੀ ਬਹੁਤ ਮਜ਼ਬੂਤ ਹੈ ਔਰ ਸਾਰੇ ਜਿਹੜੇ ਵਰਕਰ ਨੇ ਉਹ ਵਫਾਦਾਰੀ ਦੇ ਨਾਲ ਪਾਰਟੀ ਦੇ ਨਾਲ ਕੁਰਬਤੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਨੂੰ ਅੱਧੀ ਰਾਤ ਵੇਲੇ ਵੀ ਯਾਦ ਕਰੋ ਮੈਂ ਤੁਹਾਡੇ درمیان ਹਾਜ਼ਰ ਹਾਂ ਉਨ ਸਮੂਹ ਤਾਈ ਲੋ ਸਭਾ ਹਲਕਾ ਕਦੂ ਸਭ ਮੇਰਾ ਹੈ ਔਰ ਭਾਵੇਂ ਖੇਮ ਕਰਨ ਬਲਟੋਹੀ ਦੀ ਤੇ ਪੱਟੀ ਦੀ ਇਹਨੂੰ ਆਪਾਂ ਦੋ ਨਹੀਂ ਕਹਿ ਸਕਦੇ ਇਹ ਇੱਕ ਹੀ ਹੈ ਔਰ ਮੇਰੇ ਵਾਸਤੇ ਜਿਸ ਤਰ੍ਹਾਂ ਮੇਰਾ ਬਲਟੋਹਾ ਆ ਉਸੇ ਤਰ੍ਹਾਂ ਮੇਰੇ ਲਈ ਪੱਟੀ ਹੈ ਤੇ ਮੈਂ ਤੁਹਾਡੇ ਵਿੱਚ ਦੁੱਖ ਸੁਖ ਦਾ ਸਾਥੀ ਬਣ ਕੇ ਜੋ ਤੁਹਾਨੂੰ ਕਿਤੇ ਦਿਨੇ ਰਾਤ ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਣੀ ਹੈ ਮੇਰੇ ਦਰਵਾਜ਼ੇ ਵੀ ਢੁੱਲੇ ਆ ਤੇ ਮੇਰੇ ਫੋਨ ਵੀ ਢੁੱਲੇ ਆ ਆਓ ਆਪਾਂ ਅੱਗੇ ਵਧੀਏ ਡਟ ਕੇ ਮਿਹਨਤ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਬਾਕੀ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਆ ਤੇ ਪੱਟੀ ਹਲਕੇ ਚੋਂ ਵੀ ਜਿਹੜਾ ਪੰਕਤੂ ਦਾ ਗੜ ਰਿਹਾ ਆ ਸ਼੍ਰੋਮਣੀ ਕਾਲ ਦਲ ਦਾ ਗੜ ਰਿਹਾ ਆ ਉਥੋਂ ਵੀ ਆਪਾਂ ਜਿਹੜਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ ਮੈਂ ਸਾਰੇ ਵਰਕਰਾਂ ਨੂੰ ਸਮੂਹ ਆਗੂ ਸੇਵਾ ਨੂੰ ਸਮੂਹ ਸਮਰਥਕਾਂ ਨੂੰ ਔਰ ਸਮੂਹ ਪੱਟੀ ਹੜਕੇ ਦੇ ਵੋਟਰਾਂ ਨੂੰ ਮਸੱਦਾ ਦੇਣਾ ਕਿ ਮੇਰਾ ਇੱਕ ਨਿਮਾਣੇ ਦਾ ਉਹ ਜਿਹੜੇ ਹਮੇਸ਼ਾ ਹੀ ਸੱਚੀ ਤੇ ਸੁੱੱਚੀ ਰਾਜਨੀਤੀ ਕੀਤੀ ਹੈ ਤੇ ਇੱਕ ਨਿਮਰ ਤਰੀਕੇ ਦੇ ਨਾਲ ਲੋਕਾਂ ਵਿੱਚ ਵਿਚਰੇ ਆ ਤੇ ਪਰ ਕੰਮ ਜਿਹੜੇ ਨੇ ਹਮੇਸ਼ਾ ਹੀ ਉਹ ਧੱਕੜ ਖੋਲੇ ਨਾਲ ਕੀਤੇ ਨੇ ਧੱਕੇ ਕੀਤੇ ਨੇ ਲੱਤ ਗੱਡ ਕੇ ਕੀਤੇ ਨੇ ਆਹ ਰਣਕੇ ਚਲੀਏ ਤੇ ਪੱਟੀ ਹੜਕੇ ਚ ਵੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ ਮੇਰੇ ਨਾਲ ਸੰਪਰਕ ਕਰੋ ਸਾਰਿਆਂ ਕੋਲ ਨੰਬਰ ਹੈਗੇ ਨੇ ਤੇ ਜਿਹੜੇ ਜਿਹੜੇ ਵੀ ਸੱਜਣ ਅੱਜ ਤੱਕ ਘਰੋ ਘਰੀ ਬੈਠੇ ਸੀਗੇ ਇਸੇ ਕਾਰਨ ਕਰਕੇ ਉਹ ਸਾਰੇ ਸਰਗਰਮੀ ਦੇ ਨਾਲ ਕੰਮ ਕਰਨ ਇਹਨੀਆਂ ਬੇਨਤੀਆਂ ਕਰਦਾ ਹੋਇਆ ਕਿ ਮਾਦਾ ਜਾਚ ਕਾਇ ਬਲਾਕ ਅਤੇ ਵਾਜਬੂ ਦੀ ਕਖਲਸਾ ਵਾਜਬੂ ਦੀ ਕਖਫਤੇ